ਲੰਗਰ ਪੀਣਾ ਤਿਆਰ ਨਹੀਂ
ਕਰਵਾ ਦੇ, ਹੋਰ ਦੱਸ ਦਿੰਦੇ
ਬੰਦੇ ਹੋਰ ਦੱਸ
ਹੋਰ ਵੱਡੀ ਕਰਾ ਦਿੰਦੇ।
ਪਿੰਡ ਕੀ ਕਹਿ ਦੋ ਲੋਕ
ਨਹੀਂ ਕਹਿ ਤਾ ਸਰਪੰਚ ਉੱਥੇ।
ਨਹੀਂ, ਕੋਈ ਗੱਲ ਨਹੀਂ, ਇਹ ਕਰ ਦਿੱਤਾ ਵਾ, ਅਰੇਂਜਮੈਂਟ ਕਰ ਦਿੱਤਾ ਸਾਰਾ।
ਗੈਸ ਵਾਲੀ ਲਿਆ,
ਗੈਸ ਵਾਲੀ ਲਿਆ।
ਮੇਰਾ ਬੇਟਾ ਗੈਸ ਵਾਲੀ ਲਿਆਓ। ਖਾਸੇ ਹੀ ਆਇਆ ਤੇ ਕਹਿੰਦਾ ਨਹੀਂ ਆਇਆ, ਚਲ ਗਿਆ ਸੀ ਉਦੋਂ ਹੀ। ਮੇਰਾ ਬੇਟਾ ਹੁਣ ਪਿੱਛੋਂ ਟੁੱਟਣ ਕਰਕੇ ਆਇਆ, ਰਵੀ ਟੁੱਟ ਗਈ, ਉਹ ਪਿੱਛੋਂ ਟੁੱਟ ਗਈ।
ਜਿਹੜੀ ਵਰਪੁਰ ਵਾਲੀ
ਉੱਥੇ ਚਮਕਰੇ ਲਾਗੂ।
ਰੰਧਾਵਾ ਸਾਹਿਬ, ਇਹ ਜਿਹੜੇ 94 95 ਚੁਣੇ ਆ ਨਾ, ਇਹਨਾਂ ਦਾ ਫੇਲੀਅਰ, ਭਗਵੰਤ ਮਾਨ ਦਾ ਫੇਲੀਅਰ ਆ। ਪ੍ਰਸ਼ਾਸਨ ਦਾ ਵੱਲੋਂ ਕੋਈ ਨਹੀਂ ਆਇਆ, ਡੀਸੀ ਤੱਕ ਇੱਥੇ ਨਹੀਂ ਆਇਆ। ਡੀਸੀ ਜ਼ਿਲ੍ਹੇ ਦਾ ਮਾਲਕ ਹੋਣ ਕਰਕੇ ਵੀ ਇੱਥੇ ਨਹੀਂ ਆਇਆ। 2 ਵਜੇ ਜਾ ਕੇ ਬੋਟ ਆਈਆਂ ਨੇ, ਦੋ ਬੋਟਾਂ ਇੱਧਰ ਤੇ ਦੋ ਹੀ ਪਰੇ ਪਾਸੇ, ਚਾਰ ਬੋਟਾਂ ਆਈਆਂ ਤੇ ਪ੍ਰਸ਼ਾਸਨ ਵੱਲੋਂ ਕੁਝ ਨਹੀਂ ਹੈ। ਖਾਲਸਾ ਐਡ ਵਾਲੇ ਨੇ ਜਾਂ ਐਨਜੀਓ ਵਾਲੇ ਨੇ।
ਵੋਟਾਂ ਖਾਲਸਾ ਏਡ ਦੀ।
ਬਿਲਕੁਲ, ਪਿੰਡਾਂ ਵਾਲਿਆਂ ਨੇ ਜਿਹੜਾ ਵਾ ਮਦਦ ਕੀਤੀ ਹੈ ਜਾਂ ਐਨਜੀਓ ਨੇ ਮਦਦ ਕੀਤੀ, ਹੋਰ ਕੁਛ ਨਹੀਂ। ਸਾਡੇ ਬੱਚੇ ਅੰਦਰ ਫਸੇ ਦੇ ਉਦੋਂ ਦੇ।
ਇਹ ਜੀ ਇੱਕ ਮਾਪੇ ਜੀ ਇਹਨਾਂ ਦੇ ਜਦੋਂ ਬੱਚੇ
ਬੜੇ ਹੋ ਜਾ ਯਾਰ।
मैं हम तो बटाला से हैं।
ਇਹ ਵੀ ਬਟਾਲਾ, ਮੇਰੀ ਵਾਈਫ ਹੈ।
ਬੇਟਾ ਬੋਲਦਾ ਨਹੀਂ ਆਪੇ।
ਭਾਈ, ਸਾਈਡ ਤੇ ਹੋ ਜਾਓ।
नहीं सर, वोट आ रही, मुझे एक बात से क्या एफर्ट है?
ਭਾਈ, ਸਾਈਡ ਤੇ ਹੋ ਜਾਓ ਯਾਰ।
ਚਲੋ ਕੋਈ ਨਹੀਂ, ਗਵਰਨਮੈਂਟ ਨਹੀਂ ਹੈ ਤਾਂ ਲੋਕ ਤਾਂ ਹੈ।
लोग हैं सर, ये तो लोकल कर रहे हैं, पर जो गवर्नमेंट ने करना चाहिए वो अगर ना करें लोकल।
ਸੰਭਾਲੀ ਪਈ ਹੈ।
ਮੁੱਖ ਮੰਤਰੀ ਸਾਹਿਬ ਆਪਣਾ ਹੈਲੀਕਾਪਟਰ ਛੱਡ ਕੇ, ਕੋਈ ਫਿਕਰ ਨਾ ਕਰੋ।
ਨਹੀਂ, ਹੈਲੀਕਾਪਟਰ ਪਤਾ ਨਹੀਂ ਕਿੰਨਾ ਵਾਸਤੇ ਛੱਡ ਗਏ, ਪਰ ਆਮ ਜਨਤਾ ਵਾਸਤੇ ਤਾਂ ਨਹੀਂ ਛੱਡ ਕੇ ਗਏ ਜੀ। ਉਹ ਛੱਡ ਗਏ ਹੋਣੇ ਕਿਸੇ ਵਾਸਤੇ।
ਆ ਜਾਓ, ਪੋਰਟ ਆ ਗਈ, ਬੱਚੇ ਆ ਗਏ।
ਬੱਚੇ ਆ ਗਏ ਜੀ।
ਥੋੜਾ ਪਿੱਛੇ ਨੂੰ ਹੋ ਜਾ ਵੀਰ ਸਾਰੇ। ਭਾਜੀ, ਸਾਈਡ ਤੇ ਮਾੜਾ ਮਾੜਾ ਰਸਤਾ ਦੇ ਦਿਓ, ਰਸਤਾ ਦੇ ਦਿਓ ਭਾਜੀ। ਭਾਈ ਸਾਰਿਆਂ ਨੂੰ
ਸਵੇਰ ਦਾ ਤਾਂ ਕੋਈ ਇੱਥੇ ਵੜਿਆ ਨਹੀਂ ਉਹਦੇ ਵਿੱਚ ਸਵੇਰ
ਮੈਡਮ, ਮੈਂ ਵੀ ਤੇਰੇ ਵਰਗਾ ਕਾਂਗਰਸੀ ਆ, ਮੇਰੇ ਕਹਿਣ ਤੇ ਕਿੰਨੇ ਆਉਣਾ?
ਪਰ ਸਰ, ਫੇਰ ਵੀ ਕੋਈ ਨਾ ਕੋਈ ਸਿਸਟਮ। ਇੰਨੇ ਕਹਿੰਦੇ ਹੈਲੀਕਾਪਟਰ ਸਾਡੀ ਸਰਕਾਰ ਆ, ਸਾਡੀ ਸਰਕਾਰ, ਉਹ ਹੈਲੀਕਾਪਟਰ ਕਿੱਥੇ ਗਏ ਜਦੋਂ
ਭੈਣ ਮੇਰੀ, ਮੈਂ ਵੀ ਤੇਰੇ ਵਰਗਾ, ਜਿੰਨੀ ਕੁ ਤੇਰੀ ਸੁਣੀ ਉਨੀ ਕੁ ਮੇਰੀ ਸੁਣਨੀ ਆ।
ਬੱਚੇ ਆਉਂਦੇ, ਉਹਨਾਂ ਨੂੰ ਅੱਗੇ ਜਾਣ ਤੋਂ ਨਾ ਰੋਕਿਓ।
ਉਹਨਾਂ ਨੇ ਵੀ ਮੇਰੀ ਉਨੀ ਕੁ ਸੁਣਨੀ ਹੈ ਜਿੰਨੀ ਕੁ ਤੇਰੀ ਸੁਣਨੀ ਹੈ।
ਸੁਣਦਾ ਇੱਥੇ ਕੌਣ ਹੈ? ਇੱਥੇ ਸਾਰੇ ਵੋਟਾਂ ਵਾਲੇ ਸੁਣਦੇ ਸਰ।
ਤੇ ਉਹ ਆਇਆ ਹੀ ਕੋਈ ਨਹੀਂ ਸਵੇਰ ਦਾ।
ਨਹੀਂ
ਗਿਆ ਇੱਥੇ ਐਸਡੀਐਮ ਆਇਆ, ਉੱਥੋਂ ਮੁੜ ਗਿਆ।
ਮੁੰਡਾ ਹੀ
ਮੈਂ ਸਵੇਰ ਦਾ ਇੱਥੇ ਆ, ਐਸਡੀਐਮ ਆਇਆ ਤੇ ਉੱਥੇ ਮੁੜ ਗਿਆ ਗੁਰਦੁਆਰੇ। ਮੈਂ ਕਿਹਾ ਬੋਰਡ ਭੇਜੋ ਹੋਰ।
ਸਾਰੀਆਂ ਉੱਤੋਂ ਛੱਡੀਆਂ ਇਹਨਾਂ ਨੇ ਪਹਿਲਾਂ, ਜਿਹੜੀ ਆਪਣੀਆਂ ਨੇ ਉਹ ਤਾਂ ਭਗਵੰਤ ਮਾਨ ਦੇ ਦੁਆਲੇ ਦੁਆਲੇ।
ਜਿਹੜੇ ਬੰਦੇ ਇੱਥੇ ਕੱਢਣ ਵਾਲੇ ਆਏ ਸੀ ਨਾ, ਉਹ ਕਹਿੰਦੇ ਸਾਡੀਆਂ ਬੇੜੀਆਂ ਇਹ ਇਹਨਾਂ ਨੂੰ ਬੱਦੀਆਂ, ਤੇ ਉਹ ਭਗਵੰਤ ਮਾਨ ਆਇਆ, ਉਹਨਾਂ ਉਹ ਵੀ ਮੰਗਾ ਲਈਆਂ। ਇੱਥੇ ਰੋਣ ਡੇ ਕਹਿੰਦੇ ਸਾਡੇ ਕੋਲ ਵੀ ਮੰਗਾ ਲਈਆਂ ਵੀ ਅੱਜ ਦਿਓ ਸਾਨੂੰ। ਉਹ ਇੱਥੇ ਕੱਢਣੇ ਸੀ ਉਹਨਾਂ ਵਿਚਾਰਿਆਂ।
ਹੁਣ ਇੱਥੇ ਚਾਹੀਦੀ ਹੈ ਮੋਟਰ ਵਾਲੀ ਫਟਾਫਟ
ਆਹ ਤੇ ਮੋਟਰ ਵਾਲੀ ਮੋਟਰ ਬੋਟ ਹੋਵੇ ਉਹਨੇ ਹੁਣ ਤੱਕ ਤੇ 10 ਚੱਕਰ ਲਾ ਦੇਣੇ, ਬੱਚੇ ਕੱਢ ਦੇਣੇ।
40 50 ਬੱਚੇ ਆਉਣ। ਇਹ 7-8 ਬੱਚੇ ਆਉਂਦੇ ਹਾਂ, ਆਹ ਤੀਜਾ ਚੱਕਰ ਆਇਆ।
ਬੋਟ ਹੀ ਹੈ, ਮੋਟਰ ਬੋਟ ਹੀ ਹੈ ਇਹ।
ਪਰ ਬੱਚੇ ਥੋੜੀ ਹੋ ਗਏ ਨਾ।
8 ਬੱਚੇ ਆਉਂਦੇ।
ਆਹੋ, ਤੇ 380 ਆ
ਬੱਚੇ, 400 ਤੋਂ ਉੱਪਰ।
ਨਹੀਂ, ਕੋਈ ਨਿਕਲੇ 300, 150 ਰਹਿ
ਸਵੇਰੇ ਗਰੁੱਪ ਵਿੱਚ ਮੈਸੇਜ ਪਾਇਆ ਹੈ, ਸਵੇਰੇ ਗਰੁੱਪ 'ਚ ਮੈਸੇਜ ਆਇਆ ਬਸ।
200 ਡੇਢ ਕਿਹੜਾ ਹੈਗਾ ਜੀ ਅਜੇ।
ਪਾਪਾ ਮੈਂ ਸੇਫ ਆ। ਤੇ ਜਦੋਂ ਮੈਨੂੰ ਫਿਰ ਫੋਨ ਆਇਆ ਵਾ ਮੇਰੀ ਵਾਈਫ ਦਾ ਕਿ ਚੱਲੀਏ ਆਪਾਂ, ਮੈਂ ਕਿਹਾ ਚੱਲ ਮੈਂ ਚੱਲਦਾ, ਮੈਂ ਗੱਡੀ ਲੈ ਕੇ ਆਉਂਦਾ।
ਤੁਹਾਡਾ ਵੀ ਆ ਗਿਆ, ਆ ਗਿਆ ਕਿ ਜੋਤੀ?
ਨਹੀਂ, ਹੱਲੇ ਅੰਦਰ ਹੀ ਆ। ਹੁਣ ਵੀ ਗੱਲ ਹੋਈ ਆ।
ਨਹੀਂ ਨਹੀਂ, ਉਹ ਆ ਜਾਣਗੇ ਹੁਣ। ਕਹਿੰਦੇ ਦੋ ਕੁ ਵੋਟਾਂ ਹੋਰ ਵਧਾਈਆਂ।
ਸੱਪ ਜਾਣ ਡਿਆ ਸੱਪਾਂ ਦਾ ਆਪਣਾ।
ਪਰ ਤੁਸੀਂ ਇਹ ਵੇਖਿਆ ਇੱਕ ਮੁੰਡੇ ਦੀ ਬਹਾਦਰੀ, ਵਿੱਚੋਂ ਦੀ ਇੱਦਾਂ ਤੁਰ ਕੇ ਇਕੱਲਾ ਹੀ ਚਲ ਗਿਆ। ਉੱਥੋਂ ਬੱਚਾ ਮੋਢੇ ਤੇ ਰੱਖ ਕੇ ਫਿਰ ਇੱਦਾਂ ਲਿਆਇਆ ਉਹ ਤੁਰ ਕੇ। ਕਿੱਡੀ ਤਗੜੀ ਗੱਲ ਆ।
ਇਹਦੇ ਬੱਚੇ ਹੈ, ਇਦਾਂ ਕਰੋ, ਬੱਚਿਆਂ ਲਈ ਕੋਈ ਖਾਣ ਲਈ ਭੇਜ।
ਆਹੋ, ਇੱਥੇ ਭੇਜ ਦਈਏ ਫਿਰ ਕੋਈ ਤੇ ਭੇਜੀਏ।
ਬੱਚਿਆਂ ਵਾਸਤੇ ਤੈਨੂੰ ਪਤਾ ਸਭ ਕੁਝ।
ਜੱਗੀ, ਉਹ ਜੱਗੀ, ਜੱਗੀ, ਜੱਗੀ ਉਰੇ ਆ, ਇੱਥੋਂ ਮੋਟਰਸਾਈਕਲ ਲੈ, ਮੋਟਰਸਾਈਕਲ ਲੈ ਤੇ ਬੱਚਿਆਂ ਲਈ ਖਾਣ ਨੂੰ ਤੇ ਕੁਝ ਭੇਜੋ ਉੱਥੇ।
ਜਾ ਰਹੇ, ਉਹ ਫੇਰ ਬੋਰਡ ਚ ਲਾ ਕੇ ਰੱਖਣ ਲੱਗੇ। ਉਹ ਬੋਰਡ 'ਚ ਫੇਰ ਸਮਾਨ ਰੱਖਣ ਲੱਗੇ ਖਾਲੀ ਬੋਰਡ ਜਾਣੀ ਨਾ, ਇਹ ਤੇ ਸਮਾਨ ਫਿਰ ਪਾਣੀ ਦਿੰਦਾ, ਥੋੜਾ ਬਹੁਤ ਸਨੈਕਸ ਭੇਜਣਾ।
ਆ ਸਾਰੇ ਬੋਰਡਾਂ
ਹਾਂ, ਅੰਦਰ ਜਾਈਏ।
ਖਾਣ ਲਈ।
ਹਾਂ।
ਕੋਈ ਨਹੀਂ, ਆ ਜਾਣੇ। ਇਹ ਵੈਸੇ ਕੱਲ ਵੀ ਹੁਣ ਛੱਤ ਤੇ ਬੈਠੇ ਵਿਚਾਰੇ ਆ, ਉਹ ਛੱਤ ਲੱਗੇ, ਉਹ ਸਕੂਲ
ਸਾਹਮਣੇ ਸਕੂਲ।
ਕਦੋਂ ਆਇਆ? ਉਹ ਪਿੰਡ ਆ ਜੀ ਆਹ ਸਾਡਾ ਲਾਸਟ ਆ ਖੋਖਰ ਪਿੰਡ ਡੁੱਬਿਆ ਸਾਰਾ ਹੀ।
ਪਾਣੀ ਆਇਆ ਜਿਸ ਵੇਲੇ ਸੀਗਾ ਤੇ
4 ਵਜੇ ਹੋਇਆ ਆਇਆ ਸਵੇਰੇ ਪਾਣੀ।
ਹੈਲੋ, ਹਾਂਜੀ ਭੁਪਿੰਦਰ।
12 ਕੁ ਬੱਚੇ ਆ।
12 ਬੱਚੇ ਹੋਣਾ।
12 ਕੁ ਬੱਚੇ ਆ। ਆਹੋ, 12 ਕੁ ਬੱਚੇ।
10-12 ਬੱਚੇ ਤੇ ਕਿੰਨਾ ਟਾਈਮ, ਬਹੁਤ ਟਾਈਮ ਲੱਗਦਾ।
ਨਹੀਂ, ਇਹ ਮੋਟਰ ਬੋਟ ਤੇ ਮੋਟਰ ਬੋਟ ਤੇ ਨਹੀਂ ਗਈ?
ਜਾਣਗੇ ਤੇ 100 ਬੱਚਾ।
ਨਹੀਂ, ਮੋਟਰ ਬੋਟ ਹੀ ਆ, ਪਰ ਇੱਥੋਂ ਆਣ ਕੇ ਥੱਲੇ ਫਰੇ 'ਚ ਫਸਦੇ ਨਾ।
ਨਹੀਂ, ਪਰ ਗੱਲ ਥੋੜਾ ਆਵਾਜ਼ ਤੇ ਆ ਨਹੀਂ ਰਹੀ।
ਉਹ ਥੱਲੇ ਬੰਦ ਕਰ ਦਿੰਦੇ ਆ ਨਾ ਇੱਥੋਂ।
ਬੰਦ ਕਰ ਦਿੰਦੇ,
ਉਹ ਥੱਲੇ ਝੋਨਾ ਫਸ ਜਾਂਦਾ ਥੱਲੇ।
ਪੱਖੇ ਨਾਲ ਝੋਨਾ ਫਸਦਾ ਜੀ।
ਉਹ ਪੱਖੇ ਨਾਲ ਵਲੇਟਦਾ ਉਹ, ਜਿੱਥੇ ਜ਼ਿਆਦਾ ਪਾਣੀ ਉਧਰ ਚੋਂਦੇ ਆ।
ਦੂਜਾ ਅਜੇ ਮਿਲਿਆ ਨਹੀਂ, ਦੋ ਹੀ ਨਹੀਂ।
ਬਹੁਤ ਤੇ ਬੜੀ ਤਗੜੀ
ਪਿੰਡ ਭਰ ਗਿਆ ਉਹ ਸਾਰਾ ਹੀ, ਛੱਤ ਤੇ ਚੜ ਗਿਆ ਪਾਣੀ।
ਛੱਤ ਤੇ ਚੜੇ ਆ, ਕਹਿੰਦੇ ਬੱਚੇ ਬੁੱਚੇ ਤੇ ਕਢਾ।
ਸਾਈਡ ਤੇ ਹੋ ਜਾਓ ਭਾਜੀ, ਸਾਈਡ ਤੇ ਹੋ ਜਾਓ, ਬੱਚਿਆਂ ਨੂੰ ਆਉਣ ਦਿਓ।
ਸਰਾਵਾਂ ਦੇ ਗਾੜੀ।
ਮੈਂ ਉਹਨੂੰ ਕਰਦਾ, ਕੋਰਟ ਨੂੰ ਕਰਦਾ, ਲੈਫਟੀਨੈਂਟ ਜਨਰਲ ਨੂੰ ਹੈਂ।
ਉਹ ਪਿੰਡ ਸਾਰਾ ਡੁੱਬ ਗਿਆ।
ਪਿੰਡ ਦੇ ਬੰਦੇ ਐਸਡੀਐਮ ਨੂੰ ਫੋਨ ਕਰਨ ਡਏ ਆ ਤੇ ਉਹਨਾਂ ਨੂੰ ਕਹਿਣ ਡਏ ਆ, ਨਹੀਂ ਅਜੇ ਵੇਲ ਨਹੀਂ ਹੈ, ਇੱਧਰੋਂ ਕੱਲ ਦੇਖਾਂਗੇ ਤੁਹਾਡੇ ਵੱਲ।
ਕਿਸ਼ਤੀ ਘੱਲ ਕੇ ਖਾਣਾ ਦੀ ਭੇਜੀ ਉੱਥੇ।
ਸਵੇਰ ਦਾ ਕਰਨਗੇ।
ਤੁਹਾਡਾ ਆਇਆ ਵੀ?
ਉਹ ਚ ਵੇਖਣਾ ਵੀ
ਦੇਖ ਲਓ।
ਸਰਪੰਚ ਸਾਹਿਬ, ਤੁਹਾਡੇ ਬੱਚੇ ਫਿਰ ਜਾਣੇ ਤੁਹਾਡੇ ਪਿੰਡ ਗੁਰਦੁਆਰੇ ਜਾਂਦੇ ਤੁਹਾਡੇ ਵਾਲੇ?
ਆਹ ਗੁਰਦੁਆਰੇ ਸਾਹਮਣੇ। ਹਾਂ।
ਅੱਛਾ, ਫਿਰ ਵੀ ਚਲੋ ਇੰਨਾ
ਕੁੜੀਆਂ ਉਧਰ ਆਉਣੀਆਂ ਪਾਸੇ।
ਕਿਹੜੇ ਕਿਹੜੇ ਆਏ ਬੱਚੇ?
ਰਸਤਾ ਛੱਡ ਦਿਓ।
ਬੱਚੇ ਆਉਣੇ ਵੀ ਆ ਫਿਰ ਛੱਡ।
ਆਜੋ ਆਜੋ, ਰਸਤਾ ਛੱਡ ਦਿਓ।
ਇੱਧਰ ਹੈਲੋ। ਬੜਾ ਆ ਰਸਤਾ ਛੱਡ ਦਿਓ ਖੁੱਲਾ।
ਛੱਡ ਦੋ ਮੇਰਾ ਕੋਈ ਇੱਧਰ ਹੋ ਜਾਓ ਕੋਈ।
ਆ ਕਰਾ।
ਰਸਤਾ ਛੱਡ ਦਿਓ।
ਹੈਲੋ।
ਦਿਖਾਉਣ ਦੇ ਲਈ
ਮੁੰਡਾ ਉਹਦੇ ਨਾਲ ਦਾ ਗੁਰਨੂਰ।
ਇਹਨਾਂ ਦਾ ਫਸੇ ਆ, ਪਾਣੀ ਆਇਆ ਉੱਧਰ।
ਰਾਤ ਵੀ ਲੱਗੇ ਰਾਤ
ਉੱਧਰ ਕਰ ਦਿੰਦਾ।
ਕਦੇ ਮਾਲਕ ਲੈ ਗਿਆ।
ਖਾਲੀ ਜਾ
ਰਸਤਾ ਨਾ ਨੱਪੋ। ਟੀਚਰ ਜੀ ਉੱਥੇ ਮੈਡਮ। ਚਲੋ ਉੱਥੇ ਗੁਰਦੁਆਰੇ ਚੱਲੋ।
12 ਵਜੇ ਆਏ ਹੁਣ।
ਹਾਂ, ਗੁਰਦੁਆਰੇ ਚੱਲੋ, ਇਹਨਾਂ ਨੂੰ ਟਰਾਲੀ 'ਚ ਪਾਓ। ਚਲੋ ਲੈ ਜਾ ਤੂੰ, ਜਾ ਬੱਚਾ ਲੈ ਜਾ ਇਹਨਾਂ ਨੂੰ ਗੁਰਦੁਆਰੇ ਪਹੁੰਚਾਓ। ਅੱਗੇ ਭਾਜੀ ਆ ਗਏ ਨਾਲ।
ਨਵਦੀਪ, ਨਵਦੀਪ।
ਉਹ ਸਾਰੇ ਗੁਰਦੁਆਰੇ ਚੱਲੋ ਤੁਸੀਂ।
ਗੁਰਦੁਆਰੇ।
ਕਿੰਨੇ ਰਹਿ ਗਏ ਪਿੰਡ ਦੇ?
ਨਹੀਂ, ਚੌਥਾ ਫੇਰਾ ਜੀ, 10 10
50 ਰਹਿ ਗਏ ਦੱਸ।
ਨਹੀਂ, 50 ਕਿੱਥੋਂ ਰਹਿ ਗਏ?
ਜਾਂਦੇ ਆ, ਹੈ ਵੱਧ।
380 ਬੱਚਾ।
380 ਬੱਚੇ, ਦੋ ਫੇਰੇ ਆਏ ਆ।
ਇਹ ਤੀਜਾ ਫੇਰਾ ਹੈ।
ਕੁੜੀਆਂ
ਕੁੜੀਆਂ ਦੇ ਪੱਲੇ ਪਾਸੇ ਟੋਟਲ ਬਾਗ ਕੁੜੀਆਂ ਬਾਗ। ਮੈਂ ਦੱਸਣਾ ਨਾ, 300 ਕੁੜੀ ਆ ਤੇ ਬਾਕੀ ਮੁੰਡੇ।
ਸਟਾਫ ਵੀ ਹੈਗਾ?
ਨਹੀਂ, ਉਹ ਵੀ ਆਪਣੇ
ਸਟਾਫ ਵੱਖਰਾ ਜੀ।
ਸਟਾਫ ਬੜਾ ਜੀ।
ਸਟਾਫ ਵੀ ਹੈਗਾ ਜੀ।
ਸਾਰਾ ਸਟਾਫ ਵੀ 50 ਬੰਦੇ ਸਟਾਫ ਦੇ ਆ।
ਵਿੱਚ ਇੱਕ ਦੋ ਸਟਾਫ ਦੇ ਆਏ ਆ।
ਉੱਥੇ ਇੱਕ ਇੱਕ ਦੋ ਦੋ ਜਣਾ ਆਉਂਦੇ।
ਜਿਹੜੇ ਆਪਣੇ ਗਏ ਉਹ ਵੀ ਅਜੇ ਉੱਥੇ ਆ।
ਉਹ ਵੀ ਗੁਰਦੁਆਰਾ ਪਿੰਡ ਦਾ। ਉਹ ਲਾ ਕੁੜੀਆਂ ਉੱਧਰ ਜਾਂਦੀਆਂ, ਮੁੰਡੇ ਇੱਧਰ।
ਜਿਹੜੇ ਆਪਣੇ ਬੰਦੇ ਗਏ ਆ ਨਾ, ਉੱਥੇ ਹੀ ਆ ਜੇ ਦੇਖੇ।
ਆਪਣੇ ਹੈਗੇ ਆ ਪ੍ਰੀਤ ਹੋਣੀ ਸਾਰੇ।
ਹਾਂ, ਉੱਥੇ ਹੀ ਆ।
ਕੋਈ ਨਹੀਂ, ਮੈਂ ਕਰ ਖੁੰਡੀ ਪਿੰਡ ਕਿਤੇ ਡੁੱਬ ਗਿਆ ਟੈਲੀਫੋਨ।
ਦਰੰਗਲੇ ਲੱਗੇ ਉਹ ਡੁੱਬਣਾ ਡੁੱਬਣਾ ਆਹ ਲਾ ਸਾਹਮਣੇ ਪੈਂਦਾ ਜੀ।
ਸਾਡਾ। ਉਹ ਸਾਹਮਣਾ ਖੋਖਰ ਪਿੰਡ ਡੁੱਬਿਆ ਜੀ, ਉਹ ਹਲਕਾ ਸਾਡਾ ਲਾਸਟ।
ਇੱਧਰ ਸਾਹਮਣੇ ਪਰਲੇ ਪਾਸੇ।
ਇੱਧਰ ਕੁੜੀ ਸਭ ਡੁੱਬ
ਮੈਂ ਕੰਨ ਪਾ ਤਾਂ ਸਭ
ਜੱਗੂਵਾਲ, ਮੁਕੰਦਪੁਰ। ਤੁਹਾਡੇ ਕੋਲ ਪਾਣੀ ਆ।
ਤੇ ਇਹਦੇ ਕੁੱਤੇ ਖਾਣੀ ਹੁੰਦੀ ਜੀ।
ਹੋਰ ਸਰ, ਲੋਕੀ ਬਹੁਤ ਸਰਕਾਰ ਡੀਸੀ ਨੂੰ ਖੁਦ ਕਰ ਰਿਹਾ, ਉਹ ਕਰੀ ਏਸੀ ਦੇ ਪ੍ਰੋਬਲਮ ਹੈਗੀ ਹੈ, ਇਹ ਡੀਸੀ ਤੱਕ ਨਹੀਂ
ਜੇ ਮਾਇਆ ਗੁਰਦੁਆਰੇ ਮੁੜ ਗਿਆ।
ਉਹ ਵੇਖਿਆ ਜਦੋਂ ਲੋਕੀ ਗੱਲ ਪੈਂਦੇ ਭੱਜਣ।
ਗਲ ਕੀ ਪੈਣਾ ਲੋਕਾਂ ਦੇ ਗਲ, ਗਲ ਸਾਡੇ ਹੀ ਪੈਣਾ, ਹੋਰ ਕਿਤੇ ਉਹਨਾਂ ਨੇ ਪੈਣਾ? ਤੁਹਾਡੇ ਗਲ ਪੈਣਾ।
ਬਿਲਕੁਲ।
ਗਲ ਤੋਂ ਉਹਨਾਂ ਸਾਡੇ ਪੈਣਾ।
ਅਧਿਕਾਰੀ ਵੀ ਵੇਖੋ, ਇੱਥੇ ਇੰਨੀ ਪਬਲਿਕ ਆ, ਬੰਦਾ ਗੱਡੀਆਂ ਰੋਕਦਾ ਵੀ ਨਹੀਂ ਲੋਕ ਨੇ, ਮਤਲਬ ਮੁਲਾਜ਼ਮ ਲਾਸ਼ ਛੱਡਦਾ ਵੀ ਚਲੋ ਪਬਲਿਕ ਲਾਸ਼ ਨਾ ਪਾਵੇ, ਕੋਈ ਨਹੀਂ ਇਦਾਂ ਦੀ ਕੋਈ, ਵੇਖ ਲਓ ਕੀ ਹਾਲ।
ਕੱਖ ਨਹੀਂ।
ਕੁਝ ਨਹੀਂ।
ਇੱਕੋ ਟੀਮ ਆਈ ਤਾਂ
ਉਹ ਸੀਐਮ ਦੇ
ਜੇ ਪਿੰਡ ਡੁੱਬੇ ਪਏ, ਉਹਨਾਂ ਵੱਲ ਧਿਆਨ
ਜਿਹੜਾ ਦੇ ਗਏ ਉਹ ਲਾਓ।
ਚੱਲਦਾ ਹੀ ਨਹੀਂ।
ਮੈਂ ਤਾਂ ਆਖਿਆ, ਮੈਂ ਕਿਹਾ ਜਹਾਜ਼ ਧੰਨਵਾਦ ਕੇ ਉਹਨਾਂ ਦੇ।
ਤੁਸੀਂ ਧੰਨਵਾਦ ਕਰਦਾ। ਤੁਹਾਡੇ ਉਧਰ ਵੀ ਕੋਈ ਦਾ ਮਾੜਾ ਹਾਲ ਹੈ।
ਉਹ ਤੇ ਬਹੁਤ ਜ਼ਿਆਦਾ 30 ਪਿੰਡ ਡੁੱਬੇ ਨੇ।
ਉਹ ਪਾਣੀ ਵਧਣਾ ਹੀ ਆ ਹੁਣ।
ਅਜੇ ਤੇ ਪਾਣੀ
ਉਹ ਵੀ ਇੱਧਰ ਹੀ ਆਉਣਾ।
ਉਹ ਮਗਰ ਡੇਰੇ ਵਾਲੀ ਜਾਣਾ ਹਨਾ।
ਅਜੀ ਨਾਲਾ ਬਹੁਤ ਬੁਰਾ ਹਾਲ।
ਉਹ ਸਾਰਾ ਹੁਣ ਪਾਣੀ ਆਸ ਆਸ ਇੱਧਰ ਹੀ ਜਾਈ ਨਾ ਡੇਰੇ ਨਾਲਾ।
ਯਾਰ, ਕੋਈ ਕਾਰਾਂ ਕੂਰਾਂ ਤੇ ਚੜਾ ਦੇਣਾ ਟਰੈਕਟਰ ਦੇ ਉੱਤੇ।
ਨਹੀਂ, ਉਹ ਟਰੈਕਟਰ
ਇਹਨੇ ਮੁੜਦਾ ਹੀ ਨਹੀਂ ਟਰੈਕਟਰ।
ਆਨੇ ਬੱਚੇ।
ਨਹੀਂ, ਉਹ ਪਰੇ ਖੜੀ ਆ, ਉਹ ਟਰੈਕਟਰ
ਉਹ ਟਰਾਲੀ ਬਿਠਾ ਲੈਂਦੇ।
ਬੱਚੇ ਤੇ ਰਾਤ ਲੋਕਾਂ ਆਪਣੇ ਲੈ ਜਾਣੇ ਹਨਾ।
ਨਹੀਂ ਆਏ ਆ, ਕਈ ਪੇਰੈਂਟਸ ਲੈ ਜਾਂਦੇ ਨੇ, ਉਹ ਲਿਖ ਕੇ ਦੇਈ ਜਾਂਦਾ ਜਿਹੜਾ ਉੱਥੇ ਮੁੰਡਾ ਸਟਾਫ ਵਾਲਾ ਵਾ, ਉਹ ਲਿਖ ਕੇ ਸਾਈਨ ਕਰਾ ਕੇ।
ਕੱਲ ਪਰਸੋਂ ਉਹ ਸਰਕਾਰ ਨੇ ਛੁੱਟੀ ਕਰਤੀ ਤੇ ਪ੍ਰਿੰਸੀਪਲ ਨੇ ਛੁੱਟੀ ਉਹ ਡੀਸੀ ਕਹਿੰਦਾ ਇਹ ਗਲਤੀ ਹੈ ਤੇ ਬਾਅਦ ਵੇਖਾਂਗੇ ਹੁਣ ਬੱਚੇ ਕੱਢ ਲਵਾਂ ਪਹਿਲਾਂ।
ਪ੍ਰਿੰਸੀਪਲ ਨੇ ਨਹੀਂ ਦਿੱਤੀ।
ਹਾਂਜੀ ਹਾਂਜੀ। ਇੱਧਰ ਜਾਣ ਡਈ ਆ ਤੇ ਉਹ ਆਉਂਦੀ ਆ।
ਆ ਗਈ, ਇੱਕ ਹੋਰ ਆ ਗਈ। ਇਹਨਾਂ ਕੱਢ ਲੈਣੇ ਆ, 7 ਵਜੇ ਤੱਕ ਚੱਲਣੀ ਹੈ ਤੇ ਕੱਢ ਲੈਣੇ ਆ।
ਚਾਰ ਵੋਟਾਂ ਚੱਲਣ ਦੀਆਂ ਜੀ।
ਚਾਰ ਆ, 12 ਚ
ਦੋ ਕੁੜੀਆਂ 40 48 40 ਬੰਦੇ ਲਈ ਜਾਂਦੇ।
50 ਬੰਦੇ ਆਈ ਪੜ੍ਹ ਦੇਣਾ ਸ਼ਾਮਾਂ ਤੱਕ। ਹਾਂ।
ਪੱਤਰਕਾਰ ਚੱਲ ਜਾਂਦੇ ਨੇ ਉੱਧਰ ਨੂੰ ਵਿੱਚ ਫਿਰ ਉਹਨੂੰ
ਉਹ ਆਵੇਂ ਵਿੱਚ ਪੈਣਾ ਪਾਣੀ।
ਰਾਤ ਨੂੰ ਬੰਦ ਕਰਨਾ ਚਾਹੀਦਾ। ਮੋਟਰ ਵਾਲਿਆਂ ਕੋਲ ਪੰਜ ਬੰਦੇ ਇੱਥੋਂ ਗਏ ਨੇ ਤੇ ਪੰਜ ਦੋ ਲੈ ਕੇ ਜਾਓ।
ਡਬਲ ਬੱਚੇ ਆਉਣੇ ਜੀ, 10 ਬੱਚੇ ਆਉਣੇ ਜੀ।
ਹਾਂ, ਫਿਰ ਇੱਕ ਬੰਦਾ ਵੀ ਫੜ ਸਕਦਾ।
ਹਾਂਜੀ।
ਮੈਨੂੰ ਉਹਨੇ ਬੱਚੇ ਵੱਧ ਆ ਜਾਂਦੇ ਆ। ਅੱਗੇ ਅਸੀਂ ਜਦੋਂ ਉੱਥੇ ਖਲੋਤੇ, ਸਾਡੇ ਤਾਰਾਂ ਚੋਂ ਲੰਘ ਗਿਆ।
ਉਦੋਂ ਦੇ ਜਦ 88 ਸੀ ਜਿਹੜਾ ਹੜ੍ਹ ਆਇਆ ਸੀ, ਅਜੇ ਤੱਕ ਸੱਪ ਨਹੀਂ ਮੁੱਕੇ।
ਨਹੀਂ ਨਹੀਂ।
88 ਨਾਲੋਂ 2 ਫੁੱਟ ਪਾਣੀ ਵੱਧ ਗਿਆ।
88 ਨਾਲੋਂ 5 ਫੁੱਟ ਵੱਧ ਆ।
ਨਹੀਂ ਨਹੀਂ, ਚਲੋ ਸਾਡੇ ਇੱਥੇ ਲਾਇਆ ਉਹ ਦੋ
ਇੱਧਰ ਉਦੋਂ ਸੜਕਾਂ ਤੇ ਹੈਗਾ ਸੀ ਅੱਜ।
ਉਹ ਜਿਹੜਾ ਕੋਈ ਉਹਦਾ ਨਾਂ ਸਰਬਜੀਤ ਕਹਿੰਦਾ ਮੈਂ 5 ਫੁੱਟ 88 ਵਾਲੇ ਨਾਲ ਉੱਚਾ ਘਰ ਬਣਾਇਆ, ਉਹਦੇ 2 ਫੁੱਟ ਅੰਦਰ ਵੜ ਗਿਆ।
ਹਾਂਜੀ। ਹੋਰ ਕੀ ਹਾਲ ਆ?
ਸਤਿ ਸ੍ਰੀ ਅਕਾਲ।